ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਅਤੇ ਇੱਥੇ ਸਵੇਰ ਦਾ ਟਾਈਮ ਸੀ ਜੀ, ਅਸੀਂ ਉੱਠ ਚੁੱਕੇ ਸੀ ਅਤੇ ਬਸ ਮੈਂ ਇੱਥੇ ਲੱਗ ਰਹੀ ਸੀ ਹੈ ਨਾ ਪਾਣੀ ਗਰਮ ਧਰਨ, ਅਤੇ ਇੱਥੇ ਮੈਂ ਹੀਟਰ ਲਾ ਲਿਆ ਸੀ। ਅਤੇ ਹੀਟਰ ਲਾ ਕੇ ਅਤੇ ਮੈਂ ਪਤੀਲੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੈਗਾ ਸੀ, ਮੈਂ ਉੱਪਰ ਰੱਖਤਾ ਸੀ। ਮੈਂ ਕਿਹਾ ਚੱਲ ਮੈਂ ਇੰਨੇ ਪਾਣੀ ਵੀ ਲਿਆਵਾਂ, ਮੈਂ ਬਾਲਟੀ ਲਾਈ ਹੋਈ ਸੀ ਟੂਟੀ ਦੇ ਥੱਲੇ, ਅਤੇ ਮੈਂ ਕਿਹਾ ਚੱਲ ਇੰਨੇ ਪਾਣੀ ਵੀ ਭਰ ਜੂਗਾ ਬਾਲਟੀ ਦੇ ਵਿੱਚ, ਅਤੇ ਮੈਂ ਇੰਨੇ ਮੈਂ ਕਿਹਾ ਵੀ ਹੀਟਰ ਵਗੈਰਾ ਲਾ ਲੈਂਦੀ ਹਾਂ ਜਾ ਕੇ। ਅਤੇ ਬਸ ਮੈਂ ਇੱਥੇ ਫਿਰ ਪਾਣੀ ਲੈ ਆਈ ਸੀ, ਮੈਂ ਇੱਥੇ ਧਰਤਾ ਸੀ ਗਰਮ, ਅਤੇ ਮੈਂ ਕਿਹਾ ਚੱਲ ਇੰਨੇ ਗਰਮ ਹੋਊਗਾ ਵੀ ਆਪਾਂ ਚਾਹ ਚੂਹ ਪੀਵਾਂਗੇ। ਉਹ ਤੋਂ ਬਾਅਦ ਫਿਰ ਮੈਂ ਇੱਥੇ ਪਾਣੀ ਗਰਮ ਧਰ ਕੇ ਇੱਧਰ ਮੇਰੀ ਚਾਹ ਵੀ ਉਬਲ ਗਈ ਸੀ, ਅਤੇ ਬਸ ਇੱਥੇ ਫਿਰ ਮੈਂ ਆਪਦਾ ਚਾਹ ਹੈ ਨਾ ਪਾਉਂਗੀ ਗਲਾਸਾਂ ਦੇ ਵਿੱਚ ਪੀਣ ਵਾਸਤੇ। ਅਤੇ ਸ ਰਿਸ਼ੂ ਨੂੰ ਫਿਰ ਮੈਂ ਉਠਾਉਣ ਲੱਗੀ ਸੀ। ਮੈਂ ਸੁਨੇਹਾ ਤਾਂ ਬਿਮਾਰ ਸੀ, ਸੁਨੇਹਾ ਨੂੰ ਨਾ ਸੁਬਾਹ ਦੀ ਉਲਟੀਆਂ ਲੱਗੀਆਂ ਹੋਈਆਂ ਸੀ ਪੰਜ ਵਜੇ ਦੀਆਂ, ਅਤੇ ਮੈਂ ਤਾਂ ਹੈ ਨਾ ਅਲਾਰਮ ਬੰਦ ਕਰਕੇ ਪੈ ਗਈ ਸੀ ਵੀ ਹੈ ਨਾ ਇੱਕ ਵਾਰ ਬੰਦੇ ਨੂੰ ਨੀਂਦ ਆਈ ਜਾਂਦੀ ਹੈ ਅਲਾਰਮ ਬੰਦ ਕਰਕੇ। ਮੈਂ ਕਿਹਾ ਚੱਲ ਪੰਜ ਸੱਤ ਮਿੰਟਾਂ ਤੱਕ ਉੱਠਦੀ ਹਾਂ, ਅਤੇ ਫਟਾਫਟ ਬਾਰ ਖੋਲ੍ਹ ਕੇ ਭੱਜੀ, ਅਤੇ ਫਿਰ ਮੈਨੂੰ ਪਤਾ ਲੱਗਿਆ। ਮੈਂ ਕਿਹਾ ਕੀ ਹੋਇਆ? ਅਤੇ ਫਿਰ ਦੇ ਇਹਨੇ ਦੱਸਿਆ, ਕਹਿੰਦੇ ਉਲਟੀ ਵੀ ਆਈ ਆ ਦੋ ਤਿੰਨ ਵਾਰ। ਮੈਂ ਕਿਹਾ ਵੀ ਤੂੰ ਪਹਿਲੇ ਹੀ ਦੱਸ ਦਿੰਦੀ। ਅਤੇ ਬਸ ਫਿਰ ਮੈਂ ਇਹਨੂੰ ਫਿਰ ਮੈਂ ਉਹ ਕੈਪਸੂਲ ਦਿੱਤਾ ਤੇਜ਼ਾਬ ਦਾ, ਮੈਂ ਕਿਹਾ ਚੱਲ ਤੇਜ਼ਾਬ ਹੀ ਬਣਿਆ। ਬਸ ਫਿਰ ਮੈਂ ਤੇਜ਼ਾਬ ਦਾ ਕੈਪਸੂਲ ਦਿੱਤਾ, ਉਹ ਵੀ ਇਹਨੇ ਉਲਟੀ ਰਾਹੀਂ ਕੱਢਤਾ। ਫਿਰ ਉਹ ਤੋਂ ਬਾਅਦ ਫਿਰ ਇਹਨੇ ਤਿੰਨ ਚਾਰ ਵਾਰ ਉਲਟੀਆਂ ਕੀਤੀਆਂ ਅਤੇ ਪੇਟ ਦਰਦ ਹੁੰਦਾ ਸੀ। ਫਿਰ ਮੈਂ ਇਹਨੂੰ ਇੱਥੇ ਸਵਾਹ ਪਾ ਕੇ ਰੱਖੀ ਅੰਦਰ, ਅਤੇ ਫਿਰ ਇਹ ਬਸ ਐਂ ਬੱਤ ਜਿਹੀ ਲਈ ਗਈ। ਅਤੇ ਉਹ ਤੋਂ ਬਾਅਦ ਫਿਰ ਮੈਂ ਇਹਨੂੰ ਦਵਾਈ ਦਵਾ ਕੇ ਲਿਆਈ ਅੱਠ ਕੁ ਵਜੇ ਡਾਕਟਰ 'ਤੇ। ਫਿਰ ਉਹਨੇ ਇੰਜੈਕਸ਼ਨ ਲਾਇਆ, ਅਤੇ ਇੰਜੈਕਸ਼ਨ ਲਾ ਕੇ ਕਹਿੰਦਾ ਅੱਧਾ ਘੰਟਾ ਕੁਛ ਨਹੀਂ ਦੇਣਾ ਇਹਨੂੰ ਖਾਣ ਪੀਣ ਨੂੰ, ਉਹ ਤੋਂ ਬਾਅਦ ਫਿਰ ਵੀ ਕੁਛ ਖਵਾ ਕੇ ਅਤੇ ਫਿਰ ਦਵਾਈ ਦੇਣੀ ਹੈ। ਅਤੇ ਫਿਰ ਮੈਂ ਇਹਨੂੰ ਬਿਸਕੁਟ ਅਤੇ ਚਾਹ ਦਿੱਤੀ, ਮੈਂ ਕਿਹਾ ਚੱਲ ਇਹੀ ਖਾ ਲਾ, ਅਤੇ ਇਹਦੀ ਦਵਾਈ ਆਹ ਦੇਖੋ ਜੀ ਪਈ ਹੈ। ਅਤੇ ਫਿਰ ਮੈਂ ਇਹਨੂੰ ਦਵਾਈ ਦੇਣੀ ਸੀ ਹਜੇ। ਅਤੇ ਇੱਥੇ ਸਾਗ ਲਿਆ ਸੀ, ਅਤੇ ਦੋ ਗੁੱਟੀਆਂ ਪਾਲਕ ਦੀਆਂ ਲਈਆਂ ਸੀ, ਦੋ ਸਾਗ ਦੀਆਂ ਅਤੇ ਇੱਕ ਲਈ ਸੀ ਮੇਥਿਆਂ ਦੀ। ਅਤੇ ਇਹ ਲੱਗਦਾ ਤਾਂ ਹੈ ਨਾ ਵਾਹਵਾ ਸਾਰਾ ਵੀ ਜ਼ਿਆਦਾ ਹੋਊਗਾ, ਅਤੇ ਪਰ ਜਦੋਂ ਮੈਂ ਇਹਨੂੰ ਸਵਾਰਿਆ ਹੈ ਨਾ ਸਾਰਾ, ਅਤੇ ਜਮੇ ਭੋਰਾ ਕੁ ਨਿਕਲਿਆ। ਅਤੇ ਆਹ ਦੇਖ ਰਹੇ ਹੋ ਤੁਸੀਂ, ਬਸ ਇੱਥੇ ਪਿਆ ਹੈ ਨਾ, ਥੋੜ੍ਹੇ ਜਿਹੇ ਮੇਥੇ ਨਿਕਲੇ, ਪਾਲਕ ਵੀ ਥੋੜ੍ਹੀ ਜਿਹੀ ਗਲੀ ਸੜੀ ਨਿਕਲੀ, ਕਾਣੀ, ਬਹੁਤ ਬੁਰਾ ਹਾਲ ਸੀ। ਅਤੇ ਬਸ ਥੋੜ੍ਹਾ ਜਿਹਾ ਨਿਕਲਿਆ। ਫਿਰ ਮੈਂ ਇੱਥੇ ਲੱਗ ਗਈ ਸੀ ਹੈ ਨਾ ਚੀਰਨ ਮਸ਼ੀਨ ਦੇ ਵਿੱਚ, ਅਤੇ ਮੈਂ ਕਿਹਾ ਚੱਲ ਵੀ ਆਪਾਂ ਮਸ਼ੀਨ ਦੇ ਵਿੱਚ ਚੀਰ ਕੇ ਫਿਰ ਧੋਵਾਂਗੇ, ਮੈਂ ਚੀਰ ਕੇ ਧੋਨੀ ਹੁੰਦੀ ਬਾਅਦ 'ਚ। ਅਤੇ ਅੱਜ ਹਵਾ ਇੰਨੀ ਠੰਡੀ ਚੱਲੀ ਜਾਂਦੀ ਸੀ ਨਾ, ਤੁਸੀਂ ਦੇਖ ਹੀ ਰਹੇ ਹੋ ਪਿੱਛੇ ਦਰੱਖਤ ਹਿਲਦੇ। ਅਤੇ ਹੈ ਨਾ ਬਾਹਰ ਤਾਂ ਫਿਰ ਆਪਾਂ ਤੋਂ ਵੀ ਧਰਿਆ ਨਹੀਂ ਗਿਆ, ਕਿਉਂਕਿ ਇੱਕ ਤਾਂ ਮਿੱਟੀ ਧੂੜ ਉੱਡੀ ਜਾਂਦੀ ਸੀ ਬਹੁਤ ਜ਼ਿਆਦਾ, ਅਤੇ ਬਾਕੀ ਹੈ ਨਾ ਹਵਾ ਸੀ ਵੀ ਅੱਗ ਮੱਚਣੀ ਨਹੀਂ ਸੀ।
ਅਤੇ ਟੀਨਾਂ ਟੂਨਾਂ ਪਾਈਆਂ ਹੋਣ ਚੰਗੀ ਤਰ੍ਹਾਂ ਨਾ, ਫਿਰ ਤਾਂ ਚੱਲ ਸਪੋਰਟ ਹੁੰਦੀ ਆ ਵੀ ਕੰਧ ਕੁੰਧ ਹੁੰਦੀ ਹੈ, ਅਤੇ ਇੱਧਰ ਫਿਰ ਖੁੱਲ੍ਹ ਬਾਰ ਆਈ ਹੈ ਸਾਰਾ, ਤਾਂ ਕਰਕੇ ਫਿਰ ਜ਼ਿਆਦਾ ਹੈ ਨਾ ਵੀ ਦਿੱਕਤ ਆਉਂਦੀ ਹੈ। ਫਿਰ ਮੈਂ ਕਿਹਾ ਚੱਲ ਮੈਂ ਹੀਟਰ 'ਤੇ ਧਰ ਲੂੰਗੀ ਵੀ ਕੁੱਕਰ ਦੇ ਵਿੱਚ। ਅਤੇ ਫਿਰ ਮੈਂ ਇੱਥੇ ਚੀਰਨ ਲੱਗ ਗਈ ਸੀ ਸਾਗ। ਮੈਂ ਕਿਹਾ ਚੱਲ ਆਪਾਂ ਵੀ ਵੀ ਸਾਗ ਹੈ ਨਾ ਨਵਾਂ ਕਰ ਲੈਂਦੇ, ਕਿਉਂਕਿ ਹਜੇ ਤੱਕ ਅਸੀਂ ਧਰਿਆ ਨਹੀਂ ਸੀ ਸਾਗ। ਅਤੇ ਮੈਂ ਕਿਹਾ ਚੱਲ ਵੀ ਠੰਡ ਤਾਂ ਹਜੇ ਵੀ ਆਉਣੀ ਆ, ਹਜੇ ਵੀ ਚੱਲ ਊਂ ਤਾਂ ਸ਼ੁਰੂ ਹੋਈਗੀ ਮਾੜੀ ਮੋਟੀ ਜਿਹੀ ਮਾਮੂਲੀ ਜਿਹੀ। ਅਤੇ ਮੈਂ ਕਿਹਾ ਚੱਲ ਵੀ ਨਾਲ ਹੀ ਆਪਾਂ ਜਿਹੜਾ ਠੰਡ ਦੀ ਹੈ ਨਾ ਉਹ ਵੀ ਜਾਣੀ ਕਿ ਜਿਹੜੀ ਹੁੰਦੀ ਆ ਪਹਿਲੀ ਸ਼ੁਰੂਆਤ ਕਰ ਲੈਂਦੇ ਸਾਗ ਦੀ। ਅਤੇ ਫਿਰ ਇੱਥੇ ਚੀਰ ਕੇ ਮੈਂ ਧੋ ਕੇ ਰੱਖਤਾ, ਪਹਿਲਾਂ ਬਾਹਰ ਰੱਖਿਆ ਸੀ ਕੱਪੜਾ ਦੇ ਕੇ, ਫਿਰ ਮੈਂ ਅੰਦਰ ਹੀ ਰੱਖਤਾ।
ਅਤੇ ਜੀ ਮੈਂ ਕੰਮ ਕਾਰ ਕਰ ਲਿਆ। ਕੰਮ ਕਾਰ ਤਾਂ ਕੀ ਕੀਤਾ, ਬਸ ਡੇਲੀ ਰੂਟੀਨ ਦੇ ਵਿੱਚ ਜਿਹੜਾ ਹੁੰਦਾ ਸਾਫ਼ ਸਫਾਈ ਦਾ ਕੰਮ ਅਤੇ ਝਾੜੂ ਪੋਚਾ, ਬਸ ਝਾੜੂ ਲਾਇਆ, ਪੋਚਾ ਤਾਂ ਲਾਇਆ ਨਹੀਂ, ਅਤੇ ਭਾਂਡੇ ਭੁੰਡੇ ਮਾਂਜਦੇ ਸੀ। ਅਤੇ ਅੱਜ ਹਵਾ ਬਹੁਤ ਹੀ ਜ਼ਿਆਦਾ ਠੰਡੀ ਚੱਲੀ ਜਾਂਦੀ ਆ ਅਤੇ ਹਨੇਰ ਖਾਨਾ ਜਿਹਾ ਚੱਲੀ ਜਾਂਦਾ, ਮਿੱਟੀ ਉੱਡੀ ਜਾਂਦੀ ਆ, ਮਿੱਟੀ ਘੱਟਾ ਬਹੁਤ। ਅਤੇ ਅੱਜ ਲਿਆ ਸੀ ਸਾਗ, ਅਤੇ ਸਾਗ ਸਵਾਰ ਕੇ ਧੋ ਕੇ ਰੱਖਤਾ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਅਤੇ ਆਹ ਪਿਆ ਜੀ ਸਾਗ, ਧੋ ਕੇ ਰੱਖਤਾ ਮੈਂ। ਪਹਿਲਾਂ ਚੀਰ ਲਿਆ ਸੀ ਸਵਾਰ ਕੇ, ਚੀਰ ਕੇ ਫਿਰ ਧੋ ਕੇ ਇਹ 'ਚ ਪਾ ਕੇ ਛਾਲਣੀ 'ਚ ਰੱਖਤਾ। ਮੈਂ ਕਿਹਾ ਪਾਣੀ ਜਿਹਾ ਨੁੱਚੜ ਜੂਗਾ ਚੰਗੀ ਤਰ੍ਹਾਂ। ਅਤੇ ਇੱਧਰ ਮੈਂ ਭਾਂਡੇ ਕੱਢਤੇ ਰੈਕ ਦੇ ਵਿੱਚੋਂ, ਆ ਸੋਰੀ ਸਿੰਕ ਦੇ ਵਿੱਚੋਂ, ਇਹਦੇ ਵਿੱਚ ਸੁੱਕ ਜਾਣਾ। ਬਾਹਰ ਮੈਂ ਤਾਂ ਨਹੀਂ ਰੱਖਿਆ ਟੋਕਰਾ ਵੀ ਮਿੱਟੀ ਬਾਹਲੀ ਉੱਡੀ ਜਾਂਦੀ ਹੈ, ਫਿਰ ਭਾਂਡਿਆਂ ਦੇ ਉੱਪਰ ਪੈ ਜੂਗੀ, ਇਸ ਕਰਕੇ। ਅਤੇ ਅੱਜ ਗੁਰਦੁਆਰਾ ਸਾਹਿਬ ਕੱਲ੍ਹ ਦੇ ਖੁੱਲ੍ਹੇ ਆ ਸਾਡੇ ਅਖੰਡ ਪਾਠ, ਕਿਉਂਕਿ ਕੱਲ੍ਹ ਹੈਗਾ ਗੁਰਪੁਰਬ, ਪੁੰਨਿਆ ਦਾ ਦਿਹਾੜਾ, ਅਤੇ ਇਸ ਕਰਕੇ ਕੱਲ੍ਹ ਨੂੰ ਪੈਣਗੇ ਭੋਗ। ਅਤੇ ਅੱਜ ਵੀ ਸਾਡੇ ਨਾ ਇੱਥੇ ਮਰਗ ਹੋ ਗਈ ਸੀ ਅਤੇ ਉਹਨਾਂ ਦੇ ਭੋਗ ਸੀ ਅੱਜ, ਅਤੇ ਰੋਟੀ ਰਾਟੀ ਵੀ ਪਕਾਉਣੀ ਸੀ, ਪਰ ਮੈਂ ਜਾਣਾ ਤਾਂ ਹੈਗਾ ਸੀ ਅੱਜ। ਫਿਰ ਹੈ ਨਾ ਸੁਨੇਹਾ ਨੂੰ ਪੰਜ ਵਜੇ ਦੀਆਂ ਸੁਬਾਹ ਦੀਆਂ ਉਲਟੀਆਂ ਲੱਗ ਗਈਆਂ ਸਵੇਰ ਦੀਆਂ ਹੈ ਨਾ, ਅਤੇ ਫਿਰ ਅੱਠ ਵਜੇ ਮੈਂ ਦਵਾਈ ਦਵਾ ਕੇ ਲਿਆਈ ਡਾਕਟਰ ਦੇ, ਅਤੇ ਤੁਰਿਆ ਨਹੀਂ ਜਾਂਦਾ ਸੀ ਅਤੇ ਮਸਾਂ ਲੈ ਕੇ ਗਈ। ਅਤੇ ਫਿਰ ਇੰਜੈਕਸ਼ਨ ਲੱਗਿਆ ਪਹਿਲਾਂ ਉਹਦੇ। ਉਹ ਕਹਿੰਦੇ ਵੀ ਡਾਕਟਰ ਕਹਿੰਦਾ ਵੀ ਤਿੰਨ ਘੰ ਸੋਰੀ ਅੱਧਾ ਘੰਟਾ ਕੁਛ ਦੇਣਾ ਨਹੀਂ, ਪਾਣੀ ਪੂਣੀ ਕੁਛ ਨਹੀਂ ਦੇਣਾ, ਨਾ ਖਾਣ ਨੂੰ। ਖਾਧਾ ਤਾਂ ਇਹਨੇ ਕੁਛ ਵੀ ਨਹੀਂ ਸੀ ਸੁਬਾਹ ਦਾ, ਨਾ ਚਾਹ ਪੀਤੀ ਨਾ ਕੋਈ ਪਾਣੀ, ਅਤੇ ਬਸ ਉਲਟੀਆਂ ਆ ਕੇ ਪੇਟ ਦਰਦ ਹੁੰਦਾ ਸੀ, ਬਹੁਤ ਬੁਰਾ ਹਾਲ ਸੀ ਅਤੇ ਸਿਰ ਦਰਦ ਸੀ। ਫਿਰ ਮੈਂ ਦਵਾਈ ਦਵਾ ਕੇ ਲਿਆਈ। ਉਹ ਕਹਿੰਦੇ ਵੀ ਅੱਧਾ ਘੰਟਾ ਕੁਛ ਨਹੀਂ ਦੇਣਾ, ਇੰਜੈਕਸ਼ਨ ਲੱਗਿਆ, ਉਦੋਂ ਬਾਅਦ ਅੱਧੇ ਘੰਟੇ ਬਾਅਦ ਫਿਰ ਹੈ ਨਾ ਤੁਸੀਂ ਬਿਸਕੁਟ ਵਗੈਰਾ ਜਾਂ ਫਿਰ ਖਿਚੜੀ, ਦਲੀਆ, ਬ੍ਰੈਡ ਇਹ ਦੇ ਕੇ ਫਿਰ ਦਵਾਈ ਦੇਣੀ ਹੈ। ਫਿਰ ਮੈਂ ਅੱਧਾ ਘੰਟਾ ਕੁਛ ਨਹੀਂ ਦਿੱਤਾ, ਅੱਧੇ ਘੰਟੇ ਬਾਅਦ ਫਿਰ ਉਹਨੂੰ ਬਿਸਕੁਟ ਲਿਆਤੇ ਸੀ, ਬਿਸਕੁਟ ਹੀ ਫਿਰ ਮੈਂ ਦੇਤੇ ਸੀ ਇਹਨੂੰ ਸੁਨੇਹਾ ਨੂੰ ਚਾਹ ਨਾਲ। ਕਰੀਮ ਵਾਲੇ ਨਹੀਂ ਲਿਆਂਦੇ ਮੈਂ, ਸਿੰਪਲ ਹੀ ਲਿਆਂਦੇ ਸੀ, ਆਹੀ ਆਹੀ ਮਿਲੇ ਇੱਥੋਂ ਦੁਕਾਨ ਤੋਂ ਨੇੜਿਓਂ ਪਾਰਲੇ ਜੀ, ਫਿਰ ਇਹੀ ਦੇ ਤੇ ਮੈਂ ਇਹਨੂੰ, ਚੱਲ ਤੂੰ ਆਪਦਾ ਚਾਹ ਪਾਣੀ ਪੀ। ਹੁਣ ਮੈਂ ਸੋਚ ਰਹੀ ਹਾਂ ਇਹ ਸੌਂ ਗਈ ਮੈਂ ਆਪ ਸੋਚੀ ਜਾਂਦੀ ਸੀ ਵੀ ਕੀ ਬਣਾਵਾਂ, ਦਲੀਆ ਬਣਾਵਾਂ ਕਿ ਖਿਚੜੀ ਬਣਾਵਾਂ, ਵੀ ਚੱਲ ਜਿਹੜਾ ਇਹ ਖਾ ਲੇ। ਅਤੇ ਹੁਣ ਚੁੱਲ੍ਹੇ 'ਤੇ ਤਾਂ ਸਾਗ ਧਰਿਆ ਨਹੀਂ ਜਾਣਾ, ਕਿਉਂਕਿ ਨਾ ਹਨੇਰੀ ਬਹੁਤ ਚੱਲੀ ਜਾਂਦੀ ਹੈ ਅਤੇ ਬੁਰਾ ਹਾਲ ਹੋਈ ਜਾਂਦਾ, ਤਾਂ ਕਰਕੇ ਅੰਦਰ ਹੀ ਹੀਟਰ 'ਤੇ ਧਰ ਲਾਂਗੇ ਕੁੱਕਰ ਦੇ ਵਿੱਚ। ਦੇਖਦੇ ਹਾਂ, ਮੈਂ ਪੁੱਛਦੀ ਹਾਂ ਉਹਨੂੰ ਸੁਨੇਹਾ ਨੂੰ, ਮੈਂ ਉਠਾਇਆ ਨਹੀਂ, ਮੈਂ ਕਿਹਾ ਚੱਲ ਸੁੱਤੀ ਰਹਿਣ ਦੇ, ਸੁਬਾਹ ਪੰਜ ਵਜੇ ਦੀ ਲੱਗੀ ਆ ਵਿਚਾਰੀ, ਤਾਂ ਕਰਕੇ ਮੈਂ ਕਿਹਾ ਚੱਲ ਸੌਂ ਜਾਣ ਦੇ ਹਜੇ, ਤਾਂ ਕਰਕੇ ਮੈਂ ਕਿਹਾ ਚੱਲ ਉੱਠੂਗੀ ਫਿਰ ਪੁੱਛ ਲੈਂਦੀ ਹਾਂ। ਅਤੇ ਵਾਲ ਵੀ ਨਹੀਂ ਹਜੇ ਤੱਕ ਮੈਂ ਵਾਹੇ, ਸਵੇਰ ਦੇ ਐਂ ਫਿਰਦੀ ਹਾਂ ਲਈ, ਅਤੇ ਕੱਪੜੇ ਧੋਣ ਵਾਲੇ ਪਏ ਆ ਬਸ ਹੈ ਨਾ, ਸਾਰਾ ਕੰਮ ਐਂ ਪਿਆ। ਜਦੋਂ ਜਵਾਕ ਬਿਮਾਰ ਹੋ ਜਾਣ ਨਾ ਫਿਰ ਔਖਾ ਹੋ ਜਾਂਦਾ। ਅਤੇ ਚਲੋ ਜੀ, ਫਿਰ ਆਪਾਂ ਤੁਹਾਨੂੰ ਬਾਅਦ ਦੇ ਵਿੱਚ ਮਿਲਦੇ ਹਾਂ, ਕੀ ਬਣਾਉਂਦੇ ਕੀ।
ਅਤੇ ਇੱਥੇ ਦੇਖੋ ਜੀ, ਸੁਨੇਹਾ ਸੁੱਤੀ ਪਈ ਆ ਅਤੇ ਇਹਨੂੰ ਬੁਖਾਰ ਕਾਫੀ ਸੀ ਚੜ੍ਹਿਆ ਹੋਇਆ, ਅਤੇ ਬਸ ਇੱਥੇ ਦਵਾਈ ਦਵੂਈ ਲੈ ਕੇ ਪੈ ਗਈ ਸੀ। ਅਤੇ ਇੱਥੇ ਹੈਗਾ ਸੀ ਹੈ ਨਾ ਦੁਪਹਿਰ ਦਾ ਟਾਈਮ ਅਤੇ ਰਿਸ਼ੂ ਵੀ ਆ ਗਿਆ ਸੀ। ਇੱਥੇ ਖਿਚੜੀ ਬਣਾਈ ਸੀ ਮੈਂ ਦੁਪਹਿਰੇ ਅਤੇ ਉਹੀ ਫਿਰ ਮੈਂ ਇਹਨੂੰ ਦੇ ਤੀ ਰਿਸ਼ੂ ਨੂੰ, ਅਸੀਂ ਵੀ ਮੈਂ ਵੀ ਉਹੀ ਖਾ ਲਈ, ਸੁਨੇਹਾ ਨੇ ਵੀ ਥੋੜ੍ਹੀ ਜਿਹੀ ਖਾਧੀ ਬਸ। ਅਤੇ ਬਸ ਫਿਰ ਇੱਥੇ ਦੁਪਹਿਰ ਦਾ ਟਾਈਮ ਹੋ ਗਿਆ ਪਿਆ ਸੀ ਅਤੇ ਰਿਸ਼ੂ ਆਪਦਾ ਹੈ ਨਾ ਕੰਮ ਕਰਨ ਲੱਗਿਆ ਹੋਇਆ ਸੀ। ਅਤੇ ਮੈਂ ਇਹਨੂੰ ਹੈ ਨਾ ਸਾਡਾ ਫੋਨ ਦਾ ਨਾ ਜੈਕ ਜਿਹਾ ਖਰਾਬ ਹੋ ਗਿਆ ਸੀ, ਉਹ ਫਿਰ ਮੈਂ ਠੀਕ ਕਰਾਉਣਾ ਦਿੱਤਾ ਸੀ, ਰਿਸ਼ੂ ਨੂੰ ਭੇਜਿਆ ਸੀ। ਉਹ ਤੋਂ ਬਾਅਦ ਫਿਰ ਇੱਥੇ ਹੋ ਗਿਆ ਸੀ ਸਾਢੇ ਕੁ ਚਾਰ ਦਾ ਟਾਈਮ ਸ਼ਾਮ ਦਾ, ਅਤੇ ਇੱਥੇ ਫਿਰ ਮੈਂ ਚਾਹ ਬਣਾਈ ਸੀ ਅਤੇ ਇਹ ਪ੍ਰਸ਼ਾਦ ਮਿਲਿਆ ਸੀ ਆਪਾਂ ਨੂੰ ਮੰਦਰ ਦੇ ਵਿੱਚੋਂ। ਅਤੇ ਫਿਰ ਰਿਸ਼ੂ ਨੂੰ ਮੈਂ ਦੇ ਰਹੀ ਸੀ, ਮੈਂ ਕਿਹਾ ਚੱਲ ਲੈ ਲਾ। ਅਤੇ ਚਾਹ ਇੱਥੇ ਦੇਖੋ ਜੀ ਬਣੀ ਹੋਈ ਆ, ਆਜੋ ਤੁਸੀਂ ਵੀ ਪੀ ਲਓ ਚਾਹ। ਅਤੇ ਅੱਜ ਮੈਂ ਲੇਟ ਹੀ ਹੋ ਗਈ ਸੀ ਕਿਉਂਕਿ ਸਾਗ ਸੂਗ ਧਰਨ ਲੱਗ ਗਈ ਵਿੱਚ ਹੀ, ਫਿਰ ਖਿਚੜੀ ਬਣਾਈ ਵਿੱਚ ਹੀ ਹੈ ਨਾ, ਸਾਰਾ ਦੇਖਣਾ ਪੈਂਦਾ ਬੱਚਿਆਂ ਦਾ ਵੀ। ਅਤੇ ਉਹ ਤੋਂ ਬਾਅਦ ਫਿਰ ਦੇਖੋ ਜੀ, ਇੱਥੇ ਸਾਗ ਧਰਿਆ ਹੋਇਆ ਮੇਰਾ ਰਿੱਝੀ ਜਾਂਦਾ। ਅਤੇ ਪਹਿਲਾਂ ਆਪਾਂ ਇਹਨੂੰ ਰਿਝਾ ਲਾਂਗੇ ਚੰਗੀ ਤਰ੍ਹਾਂ, ਵੀ ਸੀਟੀ ਨਹੀਂ ਆਪਾਂ ਲਵਾਉਂਦੇ ਅਤੇ ਢੱਕਣ ਲਾਏ ਤੋਂ ਬਗੈਰ ਹੀ ਆਪਾਂ ਰਿਝਾ ਲਾਂਗੇ ਪਹਿਲਾਂ, ਜਦੋਂ ਥੋੜ੍ਹਾ ਜਿਹਾ ਰਿੱਝੇ ਪੈ ਜਾਊਗਾ। ਅਤੇ ਫਿਰ ਮੈਂ ਉਹ ਤੋਂ ਬਾਅਦ ਜਦੋਂ ਰਿੱਝ ਗਿਆ ਸੀ ਥੋੜ੍ਹਾ ਜਿਹਾ, ਅਤੇ ਫਿਰ ਰਿੱਝੇ ਪੈ ਕੇ ਫਿਰ ਮੈਂ ਥੋੜ੍ਹਾ ਜਿਹਾ ਗਰਮ ਪਾਣੀ ਕਰਕੇ ਪਾ ਕੇ ਫਿਰ ਮੈਂ ਇਹਨੂੰ ਸੀਟੀਆਂ ਲਵਾਈਆਂ। ਪਹਿਲਾਂ ਪੰਜ ਛੇ ਸੀ ਸਾ ਅੱਠ ਨੌ ਸੀਟੀਆਂ ਲਵਾਈਆਂ। ਉਹ ਤੋਂ ਬਾਅਦ ਫਿਰ ਮੈਂ ਜਦੋਂ ਹੈ ਨਾ ਅੱਠ ਨੌ ਲਵਾ ਲਈਆਂ, ਫਿਰ ਦੁਬਾਰੇ ਮੈਂ ਮਿਰਚਾਂ ਰਗੜ ਕੇ, ਅਦਰਕ ਉਦਰਕ ਸਾਰਾ ਪਾ ਕੇ ਰਗੜ ਕੇ, ਫਿਰ ਦੁਬਾਰੇ ਮਿਰਚਾਂ ਪਾ ਕੇ, ਫਿਰ ਆਪਾਂ ਗਰਮ ਪਾਣੀ ਕਰਕੇ ਫਿਰ ਦਸ ਬਾਰਾਂ ਸੀਟੀਆਂ ਲਵਾਈਆਂ ਅਤੇ ਵਧੀਆ ਯਾਨੀ ਕਿ ਉਹ ਹੋ ਗਿਆ ਸੀ ਵੀ ਬਣ ਗਿਆ ਸੀ। ਅਤੇ ਇੱਥੇ ਦੁਪਹਿਰ ਦੀ ਖਿਚੜੀ ਪਈ ਸੀ ਅਤੇ ਬਸ ਫਿਰ ਮੈਂ ਇੱਥੇ ਧਰ ਲਿਆ ਸੀ ਸਾਗ। ਮੈਂ ਕਿਹਾ ਚਲੋ ਵੀ ਬਾਹਰ ਤਾਂ ਬਹੁਤ ਬੁਰਾ ਹਾਲ ਆ ਵੀ ਹੈ ਨਾ, ਅਤੇ ਕਿਉਂਕਿ ਇੱਥੇ ਮਿਰਚਾਂ ਵੀ ਮੇਰੀਆਂ ਪਈਆਂ ਸੀ, ਆਹ ਦੇਖੋ। ਬਸ ਇਹ ਫਿਰ ਮਿਰਚਾਂ ਆਪਾਂ ਰਗੜ ਕੇ ਪਾ ਦਾਂਗੇ ਅਤੇ ਦਸ ਬਾਰਾਂ ਸੀਟੀਆਂ ਲਵਾ ਲਾਂਗੇ। ਅਤੇ ਬਸ ਇੱਥੇ ਫਿਰ ਆਹ ਦੇਖੋ ਜੀ, ਇੱਥੋਂ ਸਿੰਮ ਕੱਢਣ ਲੱਗੀ ਸੀ ਸੁਨੇਹਾ ਫੋਨ ਦੇ ਵਿੱਚੋਂ, ਅਤੇ ਫਿਰ ਇਹ ਨਿਕਲਿਆ ਨਹੀਂ ਹੈਗਾ। ਅਤੇ ਫਿਰ ਮੈਂ ਕਿਹਾ ਚੱਲ ਠੀਕ ਆ, ਬਾਅਦ 'ਚ ਕੱਢ ਲਾਂਗੇ ਰਿਸ਼ੂ ਆਏ ਤੋਂ। ਅਤੇ।
ਇੱਥੇ ਫਿਰ ਮੈਂ ਇਹਨੂੰ ਦੁਪਹਿਰ ਦੀ ਵੀ ਦਵਾਈ ਦਿੱਤੀ, ਸ਼ਾਮ ਹੀ ਹੋ ਗਈ ਸੀ ਕਿਉਂਕਿ ਲੇਟ ਹੀ ਲਈ ਸੀ ਸਵੇਰੇ ਵੀ। ਅਤੇ ਫਿਰ ਮੈਂ ਇਹਨੂੰ ਦੇ ਰਹੀ ਸੀ, ਮੈਂ ਕਿਹਾ ਵੀ ਲੈ ਲਾ ਗਰਮ ਪਾਣੀ ਨਾਲ ਅਤੇ ਬਸ ਇਹ ਆਪਦੀ ਦਵਾਈ ਲੈ ਲੂਗੀ। ਅਤੇ ਹੁਣ ਨਾ ਬੁਖਾਰ ਦਾ ਬਹੁਤ ਫੁਹਾਰਾ ਆਪਦਾ ਹੈ ਨਾ ਵੀ ਕੇਅਰ ਕਰੋ ਸਾਰੇ ਜਣੇ। ਖੰਘ ਜ਼ੁਕਾਮ ਦਾ ਇੱਕ ਤਾਂ ਧੂੰਆਂ ਹੁੰਦਾ, ਇੱਕ ਮੌਸਮ ਚੇਂਜ ਹੁੰਦਾ, ਦੋਨੋਂ ਚੀਜ਼ਾਂ ਰਲ ਗਈਆਂ ਅਤੇ ਵੀ ਬਹੁਤ ਧਿਆਨ ਰੱਖਣ ਦੀ ਲੋੜ ਹੈ ਅਤੇ ਖਾਸ ਕਰ ਬੱਚਿਆਂ ਨੂੰ। ਅਤੇ ਬਸ ਜੀ ਇੱਥੇ ਕਰਦੇ ਹਾਂ ਆਪਾਂ ਵੀਡੀਓ the and. ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਅਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ। ਧੰਨਵਾਦ ਜੀ।